ਉਹ ਤੜਕਾ ਜ਼ਹਿਰੀਲਾ ਹੋ ਜਾਂਦਾ ਹੈ ਜਿਸ ਤੜਕੇ ਦਾ ਰੰਗ ਇਸ ਤਰ੍ਹਾਂ ਦਾ ਹੋ ਜਾਂਦਾ ਮੈਂ ਅਸਰ ਕਰਨਾ ਮੇਰੇ ਭੈਣ ਭਰਾ ਇਸ ਵੀਡੀਓ ਆਲ ਜਰੂਰ ਧਿਆਨ ਨਾਲ ਦੇਖਣ ਕਿਉਂਕਿ ਬਹੁਤ ਸਾਰੇ ਭੈਣ ਭਰਾ ਜਦੋਂ ਵੀ ਰਸੋਈ ਦੇ ਵਿੱਚ ਕੋਈ ਭੈਣਾ ਸਾਡੀਆਂ ਤੜਕਾ ਲਾਉਂਦੀਆਂ ਨੇ ਜਾਂ ਪਰਿਵਾਰਕ ਮੈਂਬਰ ਤੜਕਾ ਲਾਉਂਦੇ ਉਹ ਕੀ ਕਰਦੇ ਨੇ ਸਭ ਤੋਂ ਪਹਿਲਾਂ ਆਪਣੀ ਪਿਆਜ਼ ਵਗੈਰਾ ਜਾਂ ਹੋਰ ਲਸਣ ਹੋ ਗਿਆ ਜਾਂ ਅਦਰਕ ਹੋ ਗਿਆ ਜਾਂ ਹੋਰ ਵੀ ਜਿਹੜੇ ਮਟੀਰੀਅਲ ਪਾਉਣਾ ਹੁੰਦਾ ਪੌਂ ਤੋਂ ਬਾਅਦ ਉਹ ਚੰਗੀ ਤਰ੍ਹਾਂ ਉੱਤ ਲੈਂਦੇ ਨੇ ਕੁੱਤਣ ਤੋਂ ਬਾਅਦ ਫਿਰ ਉਹਨੂੰ ਕੜਾਈ 'ਚ ਪਾਲੇਂਦੇ ਨੇ ਕੜਾਈ 'ਚ ਪੌਂ ਤੋਂ ਬਾਅਦ ਫਿਰ ਉਹਨੂੰ ਪਹਿਲਾਂ ਤੇਲ ਗਰਮ ਕੀਤਾ ਜਾਂਦਾ ਜਦੋਂ ਤੇਲ ਕਾਫੀ ਜ਼ਿਆਦਾ ਗਰਮ ਹੋ ਜਾਂਦਾ ਉਦੋਂ ਤੜਕਾ ਪਾ ਦਿੰਦੇ ਫਿਰ ਸੈਤ ਸੈਤ ਕੜਸੀ ਘੁੰਮੀ ਜਾਂਦੀ ਰਹਿੰਦੀ ਬੜਾ ਚਿਰ ਤੇ ਉਹਦਾ ਰੰਗ ਜਿਹੜਾ ਬਦਲਣਾ ਸ਼ੁਰੂ ਹੋ ਜਾਂਦਾ ਤੇ ਉਹ ਕਈ ਵਾਰਾਂ ਕਈ ਘਰ ਪਰਿਵਾਰਕ ਮੈਂਬਰ ਕਹਿੰਦੇ ਨੂੰ ਚੰਗੀ ਤਰ੍ਹਾਂ ਲਾਲ ਕਰ ਲੈ ਇਹਨੂੰ ਚੰਗੀ ਤਰ੍ਹਾਂ ਭੁੰਨ ਲੈ ਤਾਂ ਕਿ ਸਵਾਦ ਆ ਜਾਵੇ ਹੁਣ ਇੱਕ ਇੱਕ ਗੱਲ ਬੜੀ ਨੋਟ ਕਰਨ ਵਾਲੀ ਆ ਜਿਹੜੇ ਤੜਕਾ ਸੀ ਲਾਉਣੇ ਆ ਜਿਵੇਂ ਅਦਰਕ ਹੋ ਗਿਆ ਲਸਣ ਹੋ ਗਿਆ ਪਿਆਜ਼ ਹੋ ਗਿਆ ਕਿਉਂਕਿ ਇਹਨਾਂ ਵਿੱਚ ਬਹੁਤ ਸਾਰੇ ਪੋਸ਼ਟਿਕ ਤੱਤ ਨੇ ਮਿਡਲਸ ਨੇ ਵਿਟਾਮਿਨਸ ਨੇ ਜਾ ਫਾਈਬਰ ਨੇ ਜਾਂ ਹੋਰ ਵੀ ਕਈ ਤਰ੍ਹਾਂ ਦੇ ਜਿਹੇ ਤੱਤ ਨੇ ਵਿਟਾਮਿਨ B12 ਬ ਹੋਰ ਵੀ ਅੰਗਣਿਤ ਤੱਤ ਉਹ ਤਤ ਤੜਕਾ ਲਾਉਂਦਾ ਮਤਲਬ ਹੁੰਦਾ ਕਿ ਸਾਡੇ ਭੋਜਨ ਦੇ ਵਿੱਚ ਸਬਜੀ ਦੇ ਨਾਲ ਨਾਲ ਜਿਹੇ ਤੱਤ ਹੋਰ ਆ ਜਾਣ ਜਿਹਦੇ ਨਾਲ ਸਾਡੀ ਸਿਹਤ ਸਿਹਤਮੰਦ ਰਹਿ ਸਕੇ ਸਾਡੇ ਸਰੀਰ ਬਹੁਤ ਵਧੀਆ ਰਹਿ ਸਕੇ لیکن ਅਸੀਂ ਕੀ ਕਰਦੇ ਆ ਜਦੋਂ ਅਸੀਂ ਤੜਕਾ ਲਾਉਣਾ ਸ਼ੁਰੂ ਕਰਦੇ ਉਹਦੇ ਵਿੱਚ ਕੁਝ ਗਲਤੀਆਂ ਕਰਦੇ ਸਭ ਤੋਂ ਵੱਡੀ ਗਲਤੀ ਕਿ ਤੜਕਾ ਜਿਹੜਾ ਆਮ ਤੌਰ ਤੇ ਅਲੂਮੀਨੀਅਮ ਦੀ ਕੜਾਹੀ ਚ ਲਾਉਨੇ ਆ ਅਲੂਮੀਨੀਅਮ ਦੀ ਕੜਾਹੀ ਜਿਹੜੀ ਉਹ ਸਾਰੇ ਦੇ ਸਾਰੇ ਤੱਤ ਯਾਨੀ ਕਿ ਲਗਭਗ 92% ਕਈ ਤਾਂ ਇਹੋ ਵੀ ਵੱਧ ਕਹਿੰਦੇ ਨੇ ਮੈਡੀਕਲ ਲੈਣ ਵਾਲੇ ਉਹ ਤੱਤ ਸਾਰੇ ਦੇ ਸਾਰੇ ਨੈਸਟ ਹੋ ਜਾਂਦੇ ਦੂਸਰਾ ਉਹਦੇ ਅਲੂਮੀਨੀਅਮ ਜਿਹੜਾ ਘਸਨ ਦੇ ਚੋਂ ਕੜਸੀ ਘੁਮਾਈ ਜਾਂਦੀ ਹੈ ਜੋੜਾਂ ਜੋੜਾਂ ਦੇ ਨਾਲ ਕਈ ਤਾਂ ਬਹੁਤ ਤੇਜ਼ੀ ਨਾਲ ਘੁਮਾਈ ਜਾਂਦੀ ਹੈ ਕੜਸੀ ਉਹਦੇ ਨਾਲ ਅਲੂਮੀਨੀਅਮ ਉਲਕੋਲ ਕੇ ਉਹ ਸਾਡੇ ਸਰੀਰ 'ਚ ਜਾਂਦਾ ਸਾਡਾ ਲਿਵਰ ਖਰਾਬ ਕਰਦਾ ਹਾਰਡ ਖਰਾਬ ਕਰਦਾ ਕਿਡਨੀਆਂ ਖਰਾਬ ਕਰਦਾ ਸਾਨੂੰ ਇਹਦੇ ਬਾਰੇ ਵੀ ਪਿਆਰ ਰੱਖਣਾ ਚਾਹੀਦਾ ਇਹਦੇ ਜਗ੍ਹਾ ਤੇ ਸਾਨੂੰ ਚੰਗੀ ਸਟੀਲ ਦੀ ਕੜਸ਼ੀ ਤੇ ਸਟੀਲ ਦੀ ਕੜਾਈ ਹੀ ਵਰਤਣੀ ਚਾਹੀਦੀ ਆ ਜੋ ਉਹਦੇ ਵਿੱਚ ਬਿਲਕੁਲ ਰਗੜ ਰਗੜ ਕੇ ਨਹੀਂ ਕਰਨਾ ਚਾਹੀਦਾ ਦੂਸਰਾ ਜਦੋਂ ਅਸੀਂ ਤੇਲ ਪਾਉਨੇ ਆ ਬਾਰ-ਬਾਰ ਤੇਲ ਨਹੀਂ ਬਦਲ ਕੇ ਪਾਉਣਾ ਚਾਹੀਦਾ ਜਦੋਂ ਵੀ ਤੜਕਾ ਲਾਉਣਾ ਹੋਵੇ ਤੇ ਇੱਕ ਟਾਈਮ ਹੀ ਇੱਕ ਤੇਲ ਵਰਤੋਂ ਕਰਕੇ ਉਹਨੂੰ ਫਿਨਿਸ਼ ਕਰ ਦੇਣਾ ਚਾਹੀਦਾ ਸਿਆਣੀਆਂ ਬੀਬੀਆਂ ਇੰ데 ਹੀ ਕਰਦੀਆਂ ਨੇ ਭੈਣਾ ਇੰਝ ਹੀ ਕਰਦੀਆਂ ਨੇ ਤੇ ਜਦੋਂ ਅਸੀਂ ਬਾਰ-ਬਾਰ ਤੇਲ ਵਰਤਦੇ ਆ ਤਾਂ ਉਹਦੇ ਨਾਲ ਉਹ ਜ਼ਹਿਰੀਲਾ ਹੋ ਜਾਂਦਾ ਇਸ ਤਰ੍ਹਾਂ ਜਦੋਂ ਅਸੀਂ ਤੜਕਾ ਲਾ ਰਹੇ ਹੁੰਦੇ ਆ ਤੇ ਜਦੋਂ ਉਹਨੂੰ ਬਹੁਤ ਜ਼ਿਆਦਾ ਭੁੰਨ ਲੈਂਦੇ ਆ ਜਦੋਂ ਰੈੱਡ ਕਲਰ ਚ ਆ ਜਾਂਦਾ ਤੇ ਉਦੋਂ ਵੀ ਸਮਝ ਲੈਣਾ ਚਾਹੀਦਾ ਕਿ ਉਹਦੇ ਸਾਰੇ ਦੇ ਸਾਰੇ ਤੱਤ ਨਸ਼ਟ ਹੋ ਗਏ ਨੇ ਸਾਰੇ ਦੇ ਸਾਰੇ ਤੱਤ ਆਪਾਂ ਵੱਡੇ ਟੈਂਪਰੇਚਰ ਤੇ 100 ਡਿਗਰੀ ਦੇ ਤੇਲ ਉਬਾਲ ਬਾਲ ਕੇ ਉਹ ਸਾਰੇ ਦੇ ਸਾਰੇ ਤੱਤ ਮਾਰ ਦਿੱਤੇ ਫਿਰ ਕਰਨਾ ਕੀ ਚਾਹੀਦਾ ਕਿ ਤੜਕੇ ਨੂੰ ਥੋੜਾ ਜਿਹਾ ਹੀ ਭੁੰਨਣਾ ਚਾਹੀਦਾ ਬਹੁਤਾ ਜਿਆਦਾ ਨਹੀਂ ਭੁੰਨਣਾ ਚਾਹੀਦਾ ਕਿ ਜਾਨੀ ਕਿ ਤੁਸੀਂ ਮੰਨ ਕੇ ਚੱਲੋ ਕਿ 40-45% ਹੀ ਤੜਕਾ ਭੁੰਨਿਆ ਜਾਵੇ ਤਾਂ ਵਧੀਆ ਫਿਰ ਉਹ ਖਾਣ ਚ ਵੀ ਸੁਆਦ ਆਵੇਗਾ ਉਹਦੇ ਤੱਤ ਵੀ ਸਾਰੇ ਪੂਰੇ ਰਹਿਣਗੇ ਹੁਣ ਜ਼ਹਿਰੀਲਾ ਕਿੱਦਾਂ ਹੋ ਗਿਆ ਜ਼ਹਿਰੀਲਾ ਇਦ ਹੋ ਗਿਆ ਕਿ ਜਦੋਂ ਅਸੀਂ ਉਹਨੂੰ ਸਾੜ ਲਿਆ ਪੋਣੀ ਨਾ ਲਿਆ ਉਹਦੇ ਚ ਕੋਈ ਤਾਤੀ ਨਾ ਖਾਨ ਲਈ ਰਿਆ ਉਲਟਾ ਉਹ ਅਸੀਂ ਜਿਹੜੀ ਆ ਅਲੂਮੀਨੀਅਮ ਘੋਲ ਕੇ ਆਪਣੇ ਪੇਟ ਚ ਪਾ ਲਈ ਆਪਣੇ ਸਰੀਰ ਚ ਪਾ ਲਈ ਕਿ ਮਰਨਾ ਤੇ ਫਿਰ ਅਸੀਂ ਵੱਖ-ਵੱਖ ਬਿਮਾਰੀਆਂ ਨਾ ਹੈਗਾ ਹੀ ਐ ਸਾਨੂੰ ਫਾਇਦਾ ਤੇ ਕੋਈ ਹੋਇਆ ਨਾ ਤੜਕਾ ਤੇ ਲਾਉਣਾ ਹੁੰਦਾ ਫਾਇਦੇ ਲਈ ਨਾ ਕਿ ਇਕੱਲੇ ਸਵਾਦ ਲਈ ਇਸ ਕਰਕੇ ਮੇਰੇ ਭੈਣ ਭਰਾ ਜਦੋਂ ਵੀ ਤੜਕਾ ਲਾਉਣ ਤੜਕੇ ਨੂੰ ਬਹੁਤਾ ਜਿਆਦਾ ਨਾ ਭੁੰਨਣ ਭੁੰਨਣ ਦੇ ਨਾਲ ਉਹਦੇ ਸਾਰੇ ਦੇ ਸਾਰੇ ਤੱਤ ਨਸ਼ਟ ਹੋ ਜਾਂਦੇ ਨੇ ਉਹ ਰਲ ਮਿਲ ਕੇ ਤੁਸੀਂ ਮੇਰਾ ਪਰਿਵਾਰ ਹੋ ਆਪਾਂ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਆਪਾਂ ਹਰ ਉਸ ਪਹਿਲੂ ਤੇ ਗੱਲ ਕਰੀਏ ਅਸੀਂ ਹੋਰ ਉਹ ਵਿਸ਼ੇ ਤੇ ਗੱਲ ਕਰੀਏ ਜੋ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਨੇ ਆਪਾਂ ਇਸੇ ਮਕਸਦ ਲਈ ਇਹ ਚੈਨਲ ਬਣਾਇਆ ਜਿਹਦਾ ਨਾਮ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਰ ਰੱਖਿਆ ਜੇ ਤੇ ਲੱਖਾਂ ਮੇਰੇ ਭੈਣ ਭਰਾ ਨੇ ਲੱਖਾਂ ਵਿਊਜ਼ ਆਉਂਦੇ ਨੇ ਦੇਖਦੇ ਨੇ ਮੁੰਨਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲੇ ਵੀ ਕਹਿਣਾ ਚਾਹੁੰਦਾ ਕਿ ਇਹ ਚੈਨਲ ਆਪਾਂ ਪੈਸੇ ਕਮਾਉਣ ਲਈ ਨਹੀਂ ਬਣਾਇਆ ਇਹ ਚੈਨਲ ਸਿਰਫ ਆਪਣੇ ਲੋਕਾਂ ਲਈ ਆਪਣੇ ਭੈਣ ਭਰਾਵਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਬਣਾਉਣ ਲਈ ਬਣਾਇਆ ਜੁਗ ਦੇ ਵਾਸਤੇ ਉਹ ਰੱਬ ਸੋਣਾ ਤੁਹਾਡੀਆਂ ਲੰਬੀ ਉਮਰ ਕਰੇ